ਸਤਿ ਸ਼੍ਰੀ ਅਕਾਲ ਜੀ। ਅੱਜ ਕਮਾਲ ਪੱਤੀ ਧਰਮਸ਼ਾਲਾ ਦੇ ਵਿੱਚ ਅਸੀਂ ਪਸ਼ੂ ਪਾਲਣ ਵਿਭਾਗ, ਜਿਹੜਾ ਕਿ ਆਰਸੈਟੀ SBI ਵੱਲੋਂ ਟ੍ਰੇਨਿੰਗ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ ਬੱਚਿਆਂ ਨੂੰ ਸਵੈ ਰੁਜ਼ਗਾਰ ਦੇਣ ਦੇ ਲਈ, ਉਸ ਦੇ ਸੰਬੰਧ ਦੇ ਵਿੱਚ ਇੱਕ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ। ਇਸ ਕੈਂਪ ਵਿੱਚ ਡੇਅਰੀ ਪਾਲਣ ਦਾ ਧੰਦਾ ਸ਼ੁਰੂ ਕਰਨ ਲਈ ਜਿਹੜਾ ਹੈਗਾ ਟ੍ਰੇਨਿੰਗ ਦਿੱਤੀ ਜਾਵੇਗੀ। ਇਸ ਸੰਬੰਧੀ ਅੱਜ ਸਾਡੇ ਕੋਲ ਜ਼ਿਲ੍ਹਾ ਬਠਿੰਡਾ ਤੋਂ ਖਾਸ ਕਰਕੇ ਮੈਡਮ ਸੋਨੀਆ ਚੱਠਾ ਜੀ, ਉਹਨਾਂ ਦੇ ਨਾਲ ਉਹਨਾਂ ਦੇ ਅਸਿਸਟੈਂਟ, ਪਿੰਡ ਦੇ ਸਰਪੰਚ ਗੁਰਮੇਲ ਸਿੰਘ ਜੀ, ਅੱਜ ਇਸ ਟ੍ਰੇਨਿੰਗ ਸੰਬੰਧੀ ਜੋ ਵੀ ਜਾਣਕਾਰੀ ਹੈ ਉਹ ਸਾਨੂੰ ਮੈਡਮ ਸੋਨੀਆ ਜੀ ਦੇਣਗੇ। ਤਾਂ ਸਭ ਤੋਂ ਪਹਿਲਾਂ ਮੈਂ ਸਾਡੇ ਪਿੰਡ ਸੇਮਾ ਦੇ ਵਿੱਚ ਇਹਨਾਂ ਦਾ ਆਉਣ ਤੇ ਬਹੁਤ-ਬਹੁਤ ਸਵਾਗਤ ਕਰਦਾ। ਤਾਂ ਇਸ ਤੋਂ ਅੱਗੇ ਜੋ ਵੀ ਜਾਣਕਾਰੀ ਹੈ ਇਸ ਟ੍ਰੇਨਿੰਗ ਦੇ ਸੰਬੰਧੀ, ਉਹ ਮੈਡਮ ਸੋਨੀਆ ਜੀ ਦੇਣਗੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਰ। ਜਿਹੜੀ ਇਹ ਟ੍ਰੇਨਿੰਗ ਹੈ, ਇਹਦੇ ਰਿਗਾਰਡਿੰਗ ਮੈਂ ਦੱਸਣਾ ਚਾਹੂੰਗੀ ਕਿ ਸਾਡੀ ਸੰਸਥਾ ਹੈ ਜਿਸ ਨੂੰ ਸਪਾਂਸਰ ਕਰਦੀ ਹੈ ਸਟੇਟ ਬੈਂਕ ਆਫ ਇੰਡੀਆ ਤੇ ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਆ, ਜਿਹੜੀ ਖਾਸ ਤੌਰ ਤੇ ਪਿੰਡਾਂ ਦੇ ਲੋਕਾਂ ਲਈ ਹੀ ਬਣਾਈ ਗਈ ਹੈ। ਪਿੰਡਾਂ ਦੇ ਉਹ ਲੋਕ ਜਿਨ੍ਹਾਂ ਦੀ ਉਮਰ 18 ਤੋਂ 45 ਸਾਲ ਤੱਕ ਹੈ। ਸਾਡੇ ਕੋਲ ਕੁੱਲ 60 ਤਰ੍ਹਾਂ ਦੀਆਂ ਟ੍ਰੇਨਿੰਗਾਂ ਨੇ ਭਾਰਤ ਸਰਕਾਰ ਵੱਲੋਂ ਜਿਹੜੀਆਂ ਵੈਲਿਡ ਨੇ। ਉਹ ਟ੍ਰੇਨਿੰਗਾਂ ਦੇ ਵਿੱਚ ਕੋਈ ਵੀ 18 ਤੋਂ 45 ਸਾਲ ਤੱਕ ਦਾ ਵਿਅਕਤੀ ਸਾਡੇ ਕੋਲ ਟ੍ਰੇਨਿੰਗ ਲੈ ਸਕਦਾ ਆ, ਜਿਹਦੇ ਵਿੱਚ ਸਾਡੇ ਕੋਲ ਡੇਅਰੀ ਫਾਰਮ ਦੀ, ਜਿਵੇਂ ਕਿ ਅਸੀਂ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਪਿੰਡ ਸੇਮਾ ਦੇ ਅੰਦਰ ਇਸ ਟ੍ਰੇਨਿੰਗ ਦੀ, ਕੱਲ੍ਹ ਤੋਂ ਇਹ ਟ੍ਰੇਨਿੰਗ ਸ਼ੁਰੂ ਹੋ ਜਾਏਗੀ। ਉਹ ਟ੍ਰੇਨਿੰਗ ਹੈ, ਬੱਕਰੀ ਪਾਲਣ ਦੀ ਹੈ, ਸਿਲਾਈ ਕਢਾਈ ਦੀ, ਬਿਊਟੀ ਪਾਰਲਰ ਦੀ ਟ੍ਰੇਨਿੰਗ ਹੈ, ਛੋਟੇ ਛੋਟੇ ਪਿੰਡਾਂ ਦੇ ਸਾਡੇ ਦੁਕਾਨਦਾਰ ਹੈ, ਉਹਨਾਂ ਦੀ ਟ੍ਰੇਨਿੰਗ ਹੈ। ਇਹ ਸਾਰੀਆਂ ਹੀ ਟ੍ਰੇਨਿੰਗਾਂ, ਇਹਦੇ ਨਾਲ ਪਲੰਬਰ, ਇਲੈਕਟ੍ਰੀਸ਼ੀਅਨ, ਰਾਜ ਮਿਸਤਰੀ, ਬੇਸਿਕ ਕੰਪਿਊਟਰ ਦੀ ਹੈ ਟ੍ਰੇਨਿੰਗ, ਇਹ ਸਭ ਟ੍ਰੇਨਿੰਗਸ ਦਿੱਤੀਆਂ ਜਾਣੀਆਂ ਹੈ। ਸਾਡੀ ਸੰਸਥਾ ਦਾ ਨਾਮ ਇੱਕ ਵਾਰੀ ਫਿਰ ਦੱਸ ਰਹੀ ਹਾਂ, ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ ਭਾਰਤ ਸਰਕਾਰ ਵੱਲੋਂ। ਇਹ ਜੋ ਬਿਲਕੁਲ ਟ੍ਰੇਨਿੰਗਾਂ ਜਿੰਨੀਆਂ ਦੇ ਨਾਮ ਦੱਸੇ, ਬਿਲਕੁਲ ਮੁਫਤ ਮੁਹੱਈਆ ਕਰਾਈਆਂ ਜਾਣੀਆਂ ਹੈ। ਟ੍ਰੇਨਿੰਗ ਦੇ ਦਰਮਿਆਨ ਜਿਹੜੀ ਹੈ ਸਟੂਡੈਂਟਸ ਨੂੰ ਕਾਪੀ, ਪੈਨ, ਪੈਨਸਲ, ਦੁਪਹਿਰ ਦਾ ਖਾਣਾ, ਦੋ ਟਾਈਮ ਦੀ ਚਾਹ, ਸਭ ਕੁਝ ਸੰਸਥਾ ਵੱਲੋਂ ਮੁਹੱਈਆ ਕਰਵਾਇਆ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਆ ਸਾਡੀ ਸੰਸਥਾ ਦੇ ਵਿੱਚੋਂ ਸਵੇਰੇ 9:30 ਵਜੇ ਕਲਾਸ ਸ਼ੁਰੂ ਹੁੰਦੀ ਹੈ ਤੇ ਸਮਾਂ ਜਿਹੜਾ ਇਸ ਦਾ ਸ਼ਾਮ 5:30 ਵਜੇ ਤੱਕ ਦਾ, ਮਤਲਬ ਕੁੱਲ ਪੂਰੇ ਦਿਨ ਦੀ ਟ੍ਰੇਨਿੰਗ ਹੈ। ਤੇ ਇਸ ਦਰਮਿਆਨ ਅਸੀਂ ਦੁਪਹਿਰ ਦਾ ਭੋਜਨ, ਦੋ ਟਾਈਮ ਦੀ ਚਾਹ ਵੀ ਦਿੱਤੀ ਜਾਂਦੀ ਹੈ।
ਤੇ ਮੇਰੀ ਬੇਨਤੀ ਹੈ ਕਿ ਜਿਹੜੀ ਇਸ ਟ੍ਰੇਨਿੰਗ ਦੇ ਲਈ ਉਮਰ ਹੱਦ ਹੈ, ਉਹ 18 ਤੋਂ 45 ਹੈ ਤੇ ਜੋ ਵੀ ਚਾਹਵਾਨ ਨੇ, ਲੇਡੀਜ਼ ਜਾਂ ਜੈਂਟਸ ਦੋਨੋਂ ਹੀ ਸਾਡੇ ਕੋਲੋਂ ਟ੍ਰੇਨਿੰਗ ਲੈ ਸਕਦੇ ਆ। ਤੇ ਉਹਦੇ ਲਈ ਉਹਨਾਂ ਦਾ ਇੱਕ ਆਧਾਰ ਕਾਰਡ, ਇੱਕ ਪੈਨ ਕਾਰਡ, ਇੱਕ ਉਹਨਾਂ ਦਾ ਅਗਰ ਰਾਸ਼ਨ ਕਾਰਡ ਬਣਿਆ ਹੋਇਆ ਆ ਤੇ ਉਹ ਰਾਸ਼ਨ ਕਾਰਡ, ਇਸ ਦੇ ਨਾਲ ਉਹਨਾਂ ਦੀ ਜੋ ਪੜ੍ਹਾਈ ਹੈ ਉਸ ਦਾ ਸਰਟੀਫਿਕੇਟ, 6 ਉਹਨਾਂ ਦੇ ਫੋਟੋਗ੍ਰਾਫਸ ਤੇ ਉਹਨਾਂ ਦੇ ਬੈਂਕ ਦੀ ਜੋ ਪਾਸਬੁੱਕ ਹੈ ਉਸ ਦੀ ਫੋਟੋਕਾਪੀ, ਇਹ ਸਾਰੇ ਦੇ ਸਾਰੇ ਪ੍ਰੂਫ ਦੀ ਸਾਨੂੰ ਫੋਟੋਕਾਪੀ ਦੀ ਲੋੜ ਹੈ। ਤੇ ਰਜਿਸਟ੍ਰੇਸ਼ਨ ਜਿਹੜੀ ਪਿੰਡ ਸੇਮਾ ਦੇ ਅੰਦਰ ਚੱਲ ਰਹੀ ਹੈ, ਅੱਜ ਵੀ ਅਸੀਂ ਇੱਥੇ ਮੌਜੂਦ ਹਾਂ ਤੇ ਕੱਲ੍ਹ ਤੋਂ ਅਸੀਂ ਸਵੇਰੇ 9:30 ਤੋਂ ਇੱਥੇ ਟ੍ਰੇਨਿੰਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇ ਬੇਨਤੀ ਹੈ ਸਾਰਿਆਂ ਨੂੰ ਕਿ ਜ਼ਰੂਰ ਇਸ ਟ੍ਰੇਨਿੰਗ ਦਾ ਹਿੱਸਾ ਬਣਨ, ਤਾਂ ਜੋ ਉਹ ਵੀ ਟ੍ਰੇਨਿੰਗ ਲੈ ਕੇ ਸਵੈ ਰੁਜ਼ਗਾਰ ਅਪਣਾਉਣ ਤੇ ਨਾਲ ਦੀ ਨਾਲ ਜਿਹੜਾ ਬੈਂਕ ਦੇ ਨਾਲ ਵੀ ਜੁੜਨ। ਸੋ ਧੰਨਵਾਦ ਹੈ ਪਿੰਡ ਦੇ ਸਰਪੰਚ ਸਾਹਿਬ ਦਾ, ਜਤਿੰਦਰ ਭਾਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਵੀ ਦਿੱਤਾ ਤੇ ਇੱਥੇ ਪਿੰਡ ਦੇ ਲੋਕਾਂ ਨਾਲ ਜੁੜਨ ਦਾ ਸਾਨੂੰ ਮੌਕਾ ਦਿੱਤਾ। ਧੰਨਵਾਦ ਜੀ।